ਕਦੇ ਜੇਕਰ ਕੁਝ ਬਣਨਾ ਹੋਇਆ ਤਾਂ ਬਾਜ਼ ਬਣਨਾ, ਪਰ ਕਦੇ ਵੀ ਤੋਤਾ ਨਾ ਬਣਨਾ, ਕਿਉਂਕਿ ਤੋਤਾ ਬੋਲਦਾ ਤਾਂ ਬਹੁਤ ਹੈ ਪਰ ਜ਼ਿਆਦਾ ਉਚਾਈ ਤੱਕ ਨਹੀਂ ਉੱਡ ਸਕਦਾ। ਬਾਜ਼ ਬੋਲਦਾ ਬਹੁਤ ਘੱਟ ਹੈ ਪਰ ਸਭ ਤੋਂ ਵੱਧ ਉਚਾਈ ਤੇ ਉੱਡਦਾ ਹੈ ਅਤੇ ਬਾਕੀ ਪੰਛੀਆਂ ਦਾ ਰਾਜਾ ਹੁੰਦਾ ਹੈ ਇੱਕ ਬਾਜ਼। ਅੱਜ ਮੈਂ ਤੁਹਾਨੂੰ ਪੰਜ ਇਸ ਤਰ੍ਹਾਂ ਦੇ ਪੁਆਇੰਟ ਦੱਸਾਂਗਾ ਜੋ ਕਿ ਹਰ ਇੱਕ ਇਨਸਾਨ ਨੂੰ ਬਾਜ਼ ਤੋਂ ਸਿੱਖਣੇ ਚਾਹੀਦੇ ਹਨ ਅਤੇ ਜ਼ਿੰਦਗੀ ਦੀ ਬਹੁਤ ਵੱਡੀ ਲਰਨਿੰਗ ਹੈ ਇਹਨਾਂ ਪੰਜ ਪੁਆਇੰਟਸ ਦੇ ਵਿੱਚ। ਪਹਿਲਾ ਲੈਸਨ, ਬਾਜ਼ ਇਕੱਲਾ ਉੱਡਦਾ ਹੈ ਅਤੇ ਬਾਕੀ ਪੰਛੀਆਂ ਦੇ ਮੁਕਾਬਲੇ ਸਭ ਤੋਂ ਵੱਧ ਉਚਾਈ ਤੇ ਉੱਡਦਾ ਹੈ। ਬਾਜ਼ ਇਕੱਲਾ ਉੱਡੇਗਾ ਪਰ ਕਦੇ ਵੀ ਚਿੜੀਆਂ ਜਾਂ ਕਿਸੇ ਹੋਰ ਛੋਟੇ ਪੰਛੀ ਨਾਲ ਨਹੀਂ ਉੱਡੇਗਾ। ਬਾਜ਼ ਹਮੇਸ਼ਾ ਜਾਂ ਤਾਂ ਬਾਜ਼ ਨਾਲ ਉੱਡਦਾ ਹੈ ਜਾਂ ਫਿਰ ਇਕੱਲਾ ਉੱਡਦਾ ਹੈ। ਇਸ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਛੋਟੀ ਸੋਚ ਵਾਲੇ ਲੋਕਾਂ ਤੋਂ ਹਮੇਸ਼ਾ ਦੂਰ ਰਹੋ ਅਤੇ ਇਕੱਲੇ ਰਹੋ, ਕਿਉਂਕਿ ਇਹ ਹੀ ਉਹ ਸਮਾਂ ਹੁੰਦਾ ਹੈ ਜਦੋਂ ਖੁਦ ਨੂੰ ਜਾਣਨ ਦਾ ਅਸਲੀ ਮੌਕਾ ਮਿਲਦਾ ਹੈ। ਦੂਸਰਾ ਲੈਸਨ, ਬਾਜ਼ ਦਾ ਵਿਜ਼ਨ ਬਹੁਤ ਜ਼ਿਆਦਾ ਕਲੀਅਰ ਅਤੇ ਸਟਰੋਂਗ ਹੁੰਦਾ ਹੈ। ਬਾਜ਼ ਆਪਣੇ ਸ਼ਿਕਾਰੀ ਨੂੰ ਪੰਜ ਕਿਲੋਮੀਟਰ ਦੀ ਦੂਰੀ ਤੋਂ ਹੀ ਵੇਖ ਲੈਂਦਾ ਹੈ ਅਤੇ ਜਦੋਂ ਇੱਕ ਵਾਰ ਉਸ ਨੂੰ ਆਪਣਾ ਟੀਚਾ ਦਿਖ ਜਾਂਦਾ ਹੈ ਤਾਂ ਉਸ ਤੋਂ ਬਾਅਦ ਰਾਸਤੇ ਵਿੱਚ ਕਿੰਨੀਆਂ ਵੀ ਮੁਸ਼ਕਲਾਂ ਕਿਉਂ ਨਾ ਆ ਜਾਣ, ਪਰ ਬਾਜ਼ ਆਪਣਾ ਟੀਚਾ ਹਾਸਲ ਕਰਕੇ ਹੀ ਸਾਹ ਲੈਂਦਾ ਹੈ। ਇਸ ਤੋਂ ਵੀ ਇੱਕ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਕਿ ਆਪਣਾ ਵਿਜ਼ਨ ਕਲੀਅਰ ਰੱਖੋ ਅਤੇ ਆਪਣੇ ਟੀਚੇ ਨੂੰ ਹਾਸਲ ਕਰਨ ਵਿੱਚ ਚਾਹੇ ਕਿੰਨੀਆਂ ਵੀ ਮੁਸ਼ਕਲਾਂ ਕਿਉਂ ਨਾ ਆ ਜਾਣ, ਪਿੱਛੇ ਨਾ ਹਟੋ ਉਸ ਬਾਜ਼ ਦੀ ਤਰ੍ਹਾਂ। ਤੀਸਰਾ ਲੈਸਨ, ਬਾਜ਼ ਕਦੇ ਵੀ ਮਰੇ ਹੋਏ ਜਾਨਵਰਾਂ ਨੂੰ ਨਹੀਂ ਖਾਂਦਾ, ਉਹ ਹਮੇਸ਼ਾ ਜਿੰਦਾ ਸ਼ਿਕਾਰ ਕਰਦਾ ਹੈ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੋ ਸਾਡਾ ਪਾਸਟ ਹੈ ਉਹ ਮਰ ਚੁੱਕਿਆ ਹੈ, ਤਾਂ ਆਪਣੇ ਉਹ ਮਰੇ ਹੋਏ ਸੜੇ ਹੋਏ ਵਿਚਾਰਾਂ ਵੱਲ ਨਾ ਧਿਆਨ ਦੇ ਕੇ ਆਪਣੀ ਆਉਣ ਵਾਲੀ ਤਾਜ਼ੀ ਜ਼ਿੰਦਗੀ ਉੱਪਰ ਧਿਆਨ ਦੇਵੋ। ਆਪਣੇ ਪਾਸਟ ਦੀਆਂ ਪੁਰਾਣੀਆਂ ਯਾਦਾਂ ਜੋ ਤੁਹਾਨੂੰ ਤੰਗ ਕਰਦੀਆਂ ਹਨ, ਉਹਨਾਂ ਨੂੰ ਉੱਥੇ ਹੀ ਰਹਿਣ ਦੇਵੋ ਜਿੱਥੇ ਉਹਨਾਂ ਦੀ ਜਗ੍ਹਾ ਹੈ। ਤੁਹਾਡੇ ਪਾਸਟ ਦੀ ਜਗ੍ਹਾ ਪਾਸਟ ਵਿੱਚ ਹੀ ਹੈ, ਇਸ ਲਈ ਉਸ ਨੂੰ ਉੱਥੇ ਹੀ ਰਹਿਣ ਦਿਓ। ਇਸ ਨੂੰ ਵਰਤਮਾਨ ਵਿੱਚ ਜਗ੍ਹਾ ਨਾ ਬਣਾਉਣ ਦੇਵੋ, ਕਿਉਂਕਿ ਇੱਕ ਵਾਰ ਜੇ ਤੁਹਾਡਾ ਪਾਸਟ ਤੁਹਾਡੇ ਵਰਤਮਾਨ ਵਿੱਚ ਆ ਗਿਆ ਤਾਂ ਤੁਹਾਡਾ ਪਾਸਟ ਤੁਹਾਨੂੰ ਕਦੇ ਵੀ ਵਰਤਮਾਨ ਵਿੱਚ ਨਹੀਂ ਰਹਿਣ ਦੇਵੇਗਾ। ਪਾਸਟ ਵਿੱਚ ਤੁਹਾਡੇ ਨਾਲ ਕਿੰਨਾ ਵੀ ਬੁਰਾ ਕਿਉਂ ਨਾ ਹੋਇਆ ਹੋਵੇ, ਉਹ ਸਭ ਯਾਦਾਂ, ਉਹ ਸਭ ਵਿਚਾਰ ਮਰ ਚੁੱਕੇ ਹਨ। ਉਸ ਬਾਜ਼ ਦੀ ਤਰ੍ਹਾਂ ਬਣੋ ਜਿਹੜਾ ਕਦੇ ਵੀ ਮਰੀਆਂ ਹੋਈਆਂ ਚੀਜ਼ਾਂ ਨੂੰ ਨਹੀਂ ਖਾਂਦਾ। ਚੌਥਾ ਲੈਸਨ, ਜਦੋਂ ਹਨੇਰੀ ਅਤੇ ਤੂਫਾਨ ਆਉਂਦੇ ਹਨ ਤਾਂ ਬਾਜ਼ ਬਹੁਤ ਜ਼ਿਆਦਾ ਐਕਸਾਈਟਡ ਹੋ ਜਾਂਦਾ ਹੈ। ਜਦੋਂ ਮੀਂਹ ਪੈਂਦਾ ਹੈ ਤਾਂ ਸਾਰੇ ਪੰਛੀ ਛੁਪ ਕੇ ਬੈਠ ਜਾਂਦੇ ਹਨ, ਪਰ ਬਾਜ਼ ਨੂੰ ਬਹੁਤ ਜ਼ਿਆਦਾ ਮਜ਼ਾ ਆਉਂਦਾ ਹੈ। ਜਦੋਂ ਤੇਜ਼ ਹਵਾਵਾਂ ਚੱਲਦੀਆਂ ਹਨ ਤਾਂ ਬਾਜ਼ ਉਹਨਾਂ ਹਵਾਵਾਂ ਦੇ ਸਹਾਰੇ ਬਹੁਤ ਤੇਜ਼ੀ ਨਾਲ ਉੱਪਰ ਨੂੰ ਉੱਡਦਾ ਹੈ ਅਤੇ ਉੱਪਰ ਉੱਡਦੇ ਉੱਡਦੇ ਇੰਨਾ ਉੱਪਰ ਚਲਿਆ ਜਾਂਦਾ ਹੈ ਕਿ ਬੱਦਲਾਂ ਤੋਂ ਵੀ ਉੱਪਰ ਪਹੁੰਚ ਜਾਂਦਾ ਹੈ। ਇਸ ਤੋਂ ਵੀ ਬਹੁਤ ਵੱਡੀ ਸਿੱਖ ਮਿਲਦੀ ਹੈ ਕਿ ਮੁਸੀਬਤ ਵਿੱਚ ਵੀ ਮਜ਼ਾ ਲੱਭੋ। ਨੈਪੋਲੀਅਨ ਹਿੱਲ ਨੇ ਕਿਹਾ ਸੀ ਕਿ ਹਰ ਵੱਡੀ ਚੁਣੌਤੀ ਆਪਣੇ ਨਾਲ ਇੱਕ ਬਹੁਤ ਵੱਡਾ ਅਵਸਰ ਲੈ ਕੇ ਆਉਂਦੀ ਹੈ, ਤਾਂ ਉਸ ਬਾਜ਼ ਦੀ ਤਰ੍ਹਾਂ ਤੁਸੀਂ ਵੀ ਆਪਣੇ ਅਵਸਰ ਨੂੰ ਪਹਿਚਾਣੋ ਅਤੇ ਜਿਸ ਦਿਨ ਤੁਸੀਂ ਆਪਣੇ ਅਵਸਰਾਂ ਨੂੰ ਪਹਿਚਾਣ ਲਿਆ ਤਾਂ ਸਾਰੀਆਂ ਮੁਸ਼ਕਲਾਂ ਤੁਹਾਡੇ ਥੱਲੇ ਹੋਣਗੀਆਂ ਅਤੇ ਤੁਸੀਂ ਉਹਨਾਂ ਮੁਸ਼ਕਲਾਂ ਦੇ ਉੱਪਰ ਹੋਵੋਗੇ।
ਪੰਜਵਾਂ ਲੈਸਨ, ਬਾਜ਼ ਆਪਣੇ ਆਲਣਿਆਂ ਵਿੱਚੋਂ ਨਰਮ ਘਾਹ ਨੂੰ ਹਮੇਸ਼ਾ ਕੱਢ ਦਿੰਦਾ ਹੈ ਤਾਂ ਕਿ ਬਾਜ਼ ਦਾ ਜੋ ਬੱਚਾ ਹੈ ਉਹ ਆਪਣੇ ਆਲਣੇ ਵਿੱਚ ਕੰਫਰਟੇਬਲ ਹੋ ਕੇ ਨਾ ਬੈਠ ਸਕੇ, ਕਿਉਂਕਿ ਜੇਕਰ ਉਹ ਆਪਣੇ ਆਲਣੇ ਵਿੱਚ ਕੰਫਰਟੇਬਲ ਹੋ ਕੇ ਬੈਠ ਗਿਆ ਤਾਂ ਉਹ ਉੱਥੇ ਹੀ ਰਹਿਣਾ ਪਸੰਦ ਕਰੇਗਾ। ਪਰ ਬਾਜ਼ ਅਜਿਹਾ ਕਦੀ ਵੀ ਹੋਣ ਨਹੀਂ ਦਿੰਦਾ। ਬਾਜ਼ ਇੱਕ ਪੰਛੀ ਹੈ ਅਤੇ ਉਸ ਨੂੰ ਵੀ ਇਹ ਪਤਾ ਹੈ there is no growth in comfort zone। ਪਰ ਅਸੀਂ ਤਾਂ ਇਨਸਾਨ ਹਾਂ ਨਾ। ਪਰ ਇਨਸਾਨ ਹੋਣ ਦੇ ਬਾਵਜੂਦ ਵੀ ਬਹੁਤ ਸਾਰੇ ਲੋਕ ਇਸ ਗੱਲ ਨੂੰ ਸਮਝਦੇ ਹੀ ਨਹੀਂ ਹਨ। ਤੁਸੀਂ ਜਿੰਨੇ ਜ਼ਿਆਦਾ ਕੰਫਰਟ ਜ਼ੋਨ ਵਿੱਚ ਰਹੋਗੇ, ਤੁਹਾਡੀ life ਆਉਣ ਵਾਲੇ ਸਮੇਂ ਵਿੱਚ ਉਨੀ ਹੀ ਜ਼ਿਆਦਾ ਅਨਕੰਫਰਟੇਬਲ ਹੋ ਜਾਵੇਗੀ।